ਜੀ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਡਰ ਬਟਾਲਾ ਜਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਦੋ ਅਟੈਂਪਟਸ ਹੋਈਆਂ ਸੀਗੀਆਂ ਐਸਬੀਆਈ ਬੈਂਕ ਦੀ ਏਟੀਐਮ ਦੇ ਉੱਤੇ ਤੇ ਪੀਐਨਬੀ ਬੈਂਕ ਦੇ ਏਟੀਐਮ ਦੇ ਉੱਤੇ ਇਹ ਰਾਤ ਨੂੰ ਜਿਹੜਾ ਸਾਡੇ 6 ਤਰੀਕ ਦੀ ਰਾਤ ਨੂੰ ਡੇਰੀਵਾਲ ਅਡੇ ਦੇ ਉੱਤੇ ਪੀਐਸ ਸੇਖਵਾ ਦੇ ਵਿੱਚ ਇਹਨਾਂ ਨੇ ਐਸਬੀਆਈ ਦਾ ਇੱਕ ਏਟੀਐਮ ਸੀਗਾ ਉਹਨੂੰ ਸ਼ਟਰ ਤੋੜ ਕੇ ਗੈਸ ਕਟਰ ਦੇ ਨਾਲ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫਆਈਆਰ ਨੰਬਰ 2612025 ਨੂੰ ਅੰਡਰ ਸੈਕਸ਼ਨ 3314 305 3244 62 ਬੀਐਨਐਸ ਪੀਐਸ ਇਕਵਾ ਐਂਡ ਇਸ ਤੋਂ 2 ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀਐਸ ਦਿਨਾਨਗਰ ਦੇ ਵਿੱਚ ਅਡਾ ਇਹ ਹੈਗਾ ਬਟੋਆ ਜਿਹਦੇ ਵਿੱਚ ਪੀਐਨਬੀ ਬੈਂਕ ਦਾ ਏਟੀਐਮ ਸੀਗਾ ਉੱਥੇ ਵੀ ਉਹਨਾਂ ਨੇ ਸਿਮਲਰ ਅਟੈਂਪਟ ਕੀਤੀ ਗੈਸ ਕਟਰ ਦੇ ਨਾਲ ਪਹਿਲਾਂ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ ਏਟੀਐਮ ਨੂੰ ਤੋੜ ਕੇ ਉਹਦੇ ਵਿੱਚੋਂ ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਇਹਨੂੰ ਬੜੇ ਹੀ ਸੰਜੀਦਗੀ ਨਾਲ ਦੇਖਦੇ ਹੋਏ ਮਾਨਯੋਗ ਐਸਐਸਪੀ ਬਟਾਲਾ ਸੋਹੇਲ ਮੀ ਜੀ ਆਈਪੀਐਸ ਉਹਨਾਂ ਨੇ ਡੀਐਸਪੀ ਸਿਟੀ ਤੇ ਡੀਐਸਪੀ ਡੀ ਰਿਪੂਤਪਨ ਜੀ ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ ਐਸਐਚਓ ਸੇਖਵਾ ਤੇ ਇੰਚਾਰਜ ਸੀ ਹੈ ਇਹ ਸੁਖਰਾ ਸਿੰਘ ਇਹਨਾਂ ਨੇ ਇਸ ਟੀਮਸ ਨੂੰ ਹੀ ਹੈਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਚਾਰ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਜਿਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ ਇਹ ਤਿੰਨ ਦੋਸ਼ੀ ਜਿਹੜੇ ਨੇ ਇਹਨਾਂ ਦੇ ਨਾਮ ਹੈ ਹੀਰਾ ਮਸੀ ਪੁੱਤਰ ਜੋਰਾ ਮਸੀ ਗੋਲਦੀ ਪੁੱਤਰ ਰੂਪlal ਜਿਹੜੇ ਕਿ ਸੋਰੀਆ ਬਾਂਗਰ ਪੀਐਸ ਕਾਨੂੰ ਆਂਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬਕਰਮ ਵਾਸੀ ਗਰੋਟਾ ਤਹਿਸੀਲ ਪਾਲਵਲ ਜ਼ਿਲ੍ਹਾ ਹੋਡਲ ਹਰਿਆਣੇ ਦਾ ਜੋ ਕਿ ਇੱਥੇ ਪੋਸਟਡ ਟਿਬੜੀ ਕੈਂਟ ਵਿੱਚ ਪੋਸਟਡ ਸੀਗਾ ਸੋ ਇਹ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਸਿਲੰਡਰ ਹੈ ਉਹ ਵੀ ਰਿਕਵਰ ਕੀਤਾ ਗਿਆ ਨਾਲ ਮੋਟਰਸਾਈਕਲ ਜਿਹੜਾ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅਗੇ ਤਫ਼ਤੀਸ਼ ਨੂੰ ਵਧਾਇਆ ਜਾਏਗਾ ਜਿਹੜਾ ਇਹ ਫੌਜੀ ਹੈ ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀ ਇਹ ਇਹ ਵੀ ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ ਐਜ਼ ਅ ਉਥੇ ਭਾਂਡੇ ਮਾਰਜੜ ਦੀ ਜੋ ਇਹਦੀ ਡਿਊਟੀ ਸੀਗੀ ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ ਇਹ ਉਸੇ ਜਿਹੜਾ ਵਸਿਨਿਟੀ ਦੇ ਵਿੱਚ ਸੇਮ ਵਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਉਸ ਵਿੱਚ ਕਟਰ ਜਾਂ ਇਹਨਾਂ ਕੋਲ ਸਪਰੇ ਸੀ ਇੱਕ ਕਿਸ ਲੈਵਲ ਤੇ ਹੈ ਕਿਸ ਕੈਟਾਗਰੀ ਦੇ ਜੀ ਇੱਥੇ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਮਜਬੂਤ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਏਟੀਐਮ ਤੋੜਨ ਦੀ ਜਿਹੜੀ ਟ੍ਰੇਨਿੰਗ ਹੈ ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ ਇਹ ਵੀ ਆਨਲਾਈਨ ਮੰਗਾਏ ਆ ਬਾਕੀ ਇਹਨਾਂ ਦੀ ਕਿਸ ਲੈਵਲ ਦੀ ਟ੍ਰੇਨਿੰਗ ਹੋਈ ਹੈ ਇਹਨਾਂ ਨੇ ਕਿਸ ਲੈਵਲ ਤੇ ਉਹਨਾਂ ਨੂੰ ਪਹਿਲਾਂ ਟੈਸਟ ਕੀਤਾ ਇਹ ਸਾਰੀ ਹੁਣ ਅਸੀਂ ਤਫਤੀਸ਼ ਦੇ ਵਿੱਚ ਸਾਹਮਣੇ ਲਿਆਵਾਂਗੇ ਆਰ ਵੀ ਪਰਸਨ ਹੈ ਇਹ ਤੇ ਮੁੜੀ ਕਾਂਚੀ ਚੋ ਅਗਰ ਜੀ ਕਿ ਨਾ ਮੁਸ਼ਕਕਤ ਕਰੀ ਵਈ ਪੁਲਿਸ ਨੂੰ ਇਹਨੂੰ ਅਰੈਸਟ ਕਰਦੇ ਜਾਂ ਨੂੰ ਬ੍ਰਿੰਗ ਕਰਦੇ ਜੀ ਮੁਸ਼ਕਕਤ ਤੇ ਨਹੀਂ ਵਰਡ ਅਸੀਂ ਯੂਜ਼ ਕਰਾਂਗੇ ਬਟ ਇੱਕ ਸਟੈਂਡਰਡ ਜਿਹੜਾ ਆਪਰੇਟਿੰਗ ਪ੍ਰੋਸੀਜਰ ਸੀਗਾ ਜਦੋਂ ਸਾਡਾ ਇਹ ਬੰਦਾ ਅਸੀਂ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਉਹਨਾਂ ਨੂੰ ਦੱਸਿਆ ਕਿ ਸਾਡਾ ਤੀਜਾ ਸਾਥੀ ਜਿਹੜਾ ਉਹ ਫੌਜ ਦੇ ਵਿੱਚ ਤਿਬੜੀ ਕੈਂਟ ਵਿੱਚ ਪੋਸਟਡ ਹੈ ਸੋ ਅਸੀਂ ਆਰਮੀ ਦੇ ਜਿਹੜੇ ਸੀਨੀਅਰ ਅਫੀਸ਼ਰਸ ਨੇ ਰਾਹੀਂ ਐਸਐਸਪੀ ਸਾਹਿਬ ਉਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹਨਾਂ ਨੂੰ ਪ੍ਰੋਸੀਜਰ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਉਹਦਾ ਵਾਰੰਟ ਜਿਹੜਾ ਹ ਨੇ ਸਾਨੂੰ ਇਹ ਹੈਂਡਓਵਰ ਕੀਤਾ ਸੋ ਬਸ਼ਕਰ ਨਹੀਂ ਬਟ ਇੱਕ ਪ੍ਰੋਸੀਜਰ ਜਿਹੜਾ ਹੈ ਉਹ ਲੀਗਲੀ ਸਾਰਾ ਫਾਲੋ ਕੀਤਾ ਗਿਆ ਹਾਂਜੀ ਫੈਮਲੀ ਬੈਕਗਰਾਉਂਡ ਫੈਮਲੀ ਬੈਕਗਰਾਉਂਡ ਜੀ ਗਰੀਬ ਕਰਦੇ ਨੇ ਇਹਨਾਂ ਨੇ ਇਹੀ ਆਪਣਾ ਜਿਹੜਾ ਇਨੀਸ਼ੀਅਲ ਹਰ ਕੋਈ ਜਿਹੜਾ ਦੋਸ਼ੀ ਹੈ ਇਹ ਜਦੋਂ ਵੀ ਕੋਈ ਅਪਰਾਧ ਕਰਦਾ ਤੇ ਪ੍ਰਾਇਮਰੀ ਆ ਕੇ ਜਦੋਂ ਪੁੱਛ ਕੇ ਕੀਤੀ ਜਾਂਦੀ ਹੈ ਤੇ ਇੱਕੋ ਹੀ ਜਵਾਬ ਹੁੰਦਾ ਜੀ ਗਰੀਬ ਕਰਦੇ ਆ ਤੇ ਇਸ ਕਰਕੇ ਅਸੀਂ ਇਹ ਜੁਰਮ ਕਰ ਲਿਆ ਬਟ ਇਹਨਾਂ ਦੀ ਜਿਹੜੀ ਹੁਣ ਫੈਮਿਲੀ ਬੈਕਗ੍ਰਾਉਂਡ ਆ ਪੂਰੀ ਚੈੱਕ ਕੀਤੀ ਜਾਏਗੀ ਤੇ ਇਹਨਾਂ ਨੇ ਇਹ ਜਿਹੜਾ ਵਾਰਦਾਤਾ ਨੇ ਇਹ ਦੋ ਵਾਰਦਾਤਾ ਤੇ ਇਹਨਾਂ ਨੇ ਕਰ ਦਿੱਤੀਆਂ ਸੀਗੀ ਤੇ ਦੋਨੋਂ ਵਾਰਦਾਤਾ ਦੇ ਵਿੱਚ ਅਟੈਂਪਟ ਹੋਈ ਸੀਗੀ ਸੋ ਇਨੀਸ਼ੀਅਲੀ ਇਹਨਾਂ ਨੇ ਇਹੀ ਦੱਸਿਆ ਕਿ ਧੁੰਦ ਦੇ ਦਿਨਾਂ ਦਾ ਫਾਇਦਾ ਕਿਉਂਕਿ ਠੰਡ ਲੇਟ ਪੈ ਰਹੀ ਹੈ ਧੁੰਦੇ ਦਿਨ ਹੁਣ ਸਟਾਰਟ ਹੋਏ ਨੇ ਸੋ ਇਹਨਾਂ ਦਾ ਇੱਕ ਟਾਰਗੇਟ ਸੀਗਾ ਕਿ ਹੋਰ ਵੀ ਜੜੀਆਂ ਏਟੀਐਮਸ ਨੇ ਜਾਂ ਬੈਂਕਸ ਨੇ ਇਹਨਾਂ ਲੁੱਟਿਆ ਜਾਵੇ ਜੇਕਰ ਨੁਕਸਾਨ ਹੁੰਦਾ ਦੋਨੋਂ ਏਟਮਾਂ ਨੂੰ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਜੀ ਅਸੀਂ ਪਾਰਟਿਕੂਲਰਲੀ ਤੁਹਾਨੂੰ ਕੋਈ ਫਿਗਰ ਮੈਂ ਆਊਟ ਆਫ ਸੀਕਰੇਸੀ ਆਊਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਪਾਰਟਿਕੂਲਰ ਅਮਾਉਂਟ ਨਹੀਂ ਦੱਸ ਸਕਦੇ ਕਿ ਕਿੰਨੀ ਅਮਾਉਂਟ ਦਾ ਉੱਥੇ ਨੁਕਸਾਨ ਹੋ ਸਕਦਾ ਬਟ ਹਾਂ ਜੇਕਰ ਇਹ ਕਾਮਯਾਬ ਹੋ ਜਾਂਦੇ ਤੇ ਸਰਕਾਰ ਨੂੰ ਜਾਂ ਜਿਹੜੇ ਸਾਡੇ ਬੈਂਕਸ ਨੇ ਜਾਂ ਜਿਹੜੇ ਸਾਡੇ ਟੈਕਸਪੇਅਰ ਪਬਲਿਕ ਨੇ ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਅਸੀਂ ਇਹਨਾਂ ਦੇ ਜਿਹੜੇ ਫੌਜੀ ਹੈ ਜਿਹੜਾ ਆਪਣਾ ਪ੍ਰਵੀਨ ਕੁਮਾਰ ਹੈ ਉਹਦੇ ਮਜੀਦ ਪੁੱਛਕੇ ਵਿੱਚ ਸਾਹਮਣੇ ਆਇਆ ਕਿ ਇਹਦੇ ਪਿੰਡ ਜਿਹੜਾ ਹਰਿਆਣਾ ਉੱਥੇ ਵੀ ਇਹਦਾ ਲੜਾਈ ਝਗੜੇ ਦਾ ਕੋਈ ਮਸਲਾ ਹੈ ਤੇ ਇਹ ਸਿਲੀਗੁੜੀ ਇਸ ਤੋਂ ਪਹਿਲਾਂ ਸਿਕ ਇੰਪੋਸਟਡ ਸੀਗਾ ਤੇ ਉੱਥੇ ਵੀ ਕੋਈ ਲੜਾਈ ਝਗੜੇ ਦਾ ਮਸਲਾ ਹੈ ਬਟ ਅਸੀਂ ਇਹ ਸਾਰਾ ਕਿਉਂਕਿ ਅੱਜ ਹੀ ਇਹਨੂੰ ਰਾਤੀ ਇਹਨਾਂ ਨੇ ਸਾਨੂੰ ਹੈਂਡਓਵਰ ਕੀਤਾ ਤੇ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਪ੍ਰੋਪਰ ਏਰੀਆ ਇਨਵੈਸਟੀਗੇਸ਼ਨ ਕਰਾਂਗੇ ਜਿਹੜੇ ਦੂਸਰੇ ਦੋ ਉਹਨਾਂ ਦੀ ਵੀ ਕੋਈ ਬੈਕਗ੍ਰਾਉਂਡ ਇਹਨਾਂ ਹਜੇ ਤੱਕ ਨਹੀਂ ਆਈ ਬਟ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੀ ਰੇਮਸੀ ਦਾ ਕਿਸ ਤਰ੍ਹਾਂ ਕੰਟੈਕਟ ਜੀ ਮੈਂ ਦੱਸਿਆ ਜੀ ਉਹ ਇਹ ਉੱਥੇ ਪੋਸਟਡ ਸੀਗਾ ਤੇ ਇਹ ਉੱਥੇ ਪ੍ਰਾਈਵੇਟ ਤੌਰ ਤੇ ਕੰਮਕਾਜ ਕਰਦਾ ਸੀਗਾ ਸੋ ਇਹ ਕੈਂਟ ਦੇ ਅੰਦਰ ਹੀ ਇਹਨਾਂ ਦਾ ਤਾਲਮੇਲ ਹੋਇਆ ਇੱਕ ਦੂਜੇ ਨੂੰ ਜਾਣੇ ਨੇ ਤੇ ਜਿਹੜਾ ਤੀਜਾ ਦੋਸ਼ੀ ਹੈ 골ਡੀ ਇਹ ਹੀ ਰੇਮਸੀ ਦਾ ਜਾਣਕਾਰ ਸੀਗਾ ਸੋ ਇੱਕ ਕੈਂਟ ਵਿੱਚ ਪੋਸਟਡ ਇੱਕ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰ ਰਿਹਾ ਤੇ ਤੀਜਾ ਜਿਹੜਾ ਹੈਗਾ ਦੂਸਰੇ ਦੋਸ਼ੀ ਦਾ ਜਿਹੜਾ ਸਾਥੀ ਸੀਗਾ ਸੋ ਇਸ ਕਰਕੇ ਤਿੰਨਾਂ ਦਾ ਜਿਹੜਾ ਹੈਗਾ ਤਾਲਮੇਲ ਆਪਸ ਵਿੱਚ ਹੋ ਗਿਆ ਜੀ ਹਾਂ ਜੀ ਅਸੀਂ ਇਹਦਾ ਪੂਰਾ ਜਿਹੜਾ ਟੈਨਿਓਰ 2011 ਦਾ ਭਰਤੀ ਹੈ ਜੋ ਇਹਨੇ ਇਨੀਸ਼ੀਅਲੀ ਦੱਸਿਆ ਇਹਦਾ ਹੁਣ ਕਿੱਥੇ ਕਿੱਥੇ ਪੋਸਟਡ ਰਿਹਾ ਕੀ ਕੀ ਇਹ ਰਹੇ ਨੇ ਪਿਛਲੀਆਂ ਪੋਸਟਿੰਗਸ ਕਿੱਥੇ ਰਹੀਆਂ ਨੇ ਕੀ ਇਹਦਾ ਰਿਕਾਰਡ ਰਿਹਾ ਉਹ ਸਾਰਾ ਅਸੀਂ ਚੈੱਕ ਕਰਾਵਾਂਗੇ ਜੈਸ ਸਰ ਸਰ ਬਾਈਕ ਲੈ ਕੇ ਜਾਂਦੇ ਸੀ ਜਾਂ ਵੱਡੀ ਗੁੱਡੀ ਨਹੀਂ ਬਾਈਕ ਦੇ ਉੱਤੇ ਇਹ ਇਨਸੀਡੈਂਟ ਜਿਹੜਾ ਇਹਨਾਂ ਨੇ ਤਿੰਨਾਂ ਨੇ ਬਾਈਕ ਦੇ ਉੱਤੇ ਇਹਨੂੰ ਕੀਤਾ